ਅਸਲ ਦੇ ਵਿੱਚ ਜਿਹੜੀ ਹੁਣ ਅਕਾਲੀ ਦਲ ਦੀ ਸਥਿਤੀ ਹੈ, ਜਿਹੜੀਆਂ ਇਹ ਜਾਂ ਗਲਤੀਆਂ ਦੀਆਂ ਗੱਲਾਂ ਹੋ ਰਹੀਆਂ ਨੇ, ਮੈਂ ਕਿਤੇ ਇਹ ਸੁਣਿਆ ਸੀ, ਕਹਿੰਦੇ ਵੀ ਇੱਕ ਬੰਦਾ ਕਿਸੇ ਮਹਾਤਮਾ ਨੂੰ ਜਾ ਕੇ ਕਹਿੰਦਾ ਹੈ ਕਿ ਜੀ ਅਸੀਂ ਸੁਣਿਆ ਮੈਨੂੰ ਕਿ ਜਿਹੜਾ ਬੰਦਾ ਮਾਇਆ ਦਾ ਤਿਆਗ ਕਰ ਦੇਵੇ, ਉਹਦੇ ਕੋਲ ਮਾਇਆ ਬਹੁਤ ਆ ਜਾਂਦੀ ਹੈ, ਵੀ ਮੇਰੀ ਹਾਲਤ ਬੜੀ ਮਾੜੀ ਹੈ, ਮੈਨੂੰ ਮਾਇਆ ਚਾਹੀਦੀ ਹੈ, ਵੀ ਮੈਂ ਤਾਂ ਤਿਆਗ ਕਰਕੇ ਦੇਖ ਲਵਾਂ। ਉਹ ਕਹਿੰਦਾ, ਪਤੰਦਰਾ, ਜੇ ਤਿਆਗ ਇਸ ਵਾਸਤੇ ਕਰਨਾ ਕਿ ਮਾਇਆ ਹੋਰ ਲੈਣੀ ਹੈ, ਇਹ ਪ੍ਰਵਾਨ ਨਹੀਂ ਹੋਣੀ। ਇਹ ਮੈਨੂੰ ਲੱਗਦਾ ਕਿ ਜਿਹੜੀਆਂ ਇਹ ਜੋ ਕੁਝ ਵੀ ਹੁਣ ਕਿਹਾ ਜਾ ਰਿਹਾ ਹੈ, ਇਹ ਸਿਰਫ ਇਸ ਲਈ ਹੈ ਵੀ ਕਿਸੇ ਤਰੀਕੇ ਸਾਨੂੰ ਵੋਟਾਂ ਮਿਲ ਜਾਣ।
ਸੱਤਾ ਹਾਸਲ ਕਰਦੇ ਤਰੀਕੇ ਆ ਸਾਰੇ।
ਸੱਤਾ ਹਾਸਲ ਕਰਨ ਦੇ ਤਰੀਕੇ ਨੇ। ਜੇ ਬੰਦੇ ਨੂੰ ਲੱਗਦਾ ਹੋਵੇ ਨਾ ਕਿ ਮੇਰੇ ਤੋਂ ਅਪਰਾਧ ਹੋ ਗਿਆ, ਉਹ ਫਿਰ ਗਿਣਤੀਆਂ ਮਿਣਤੀਆਂ 'ਚ ਨਹੀਂ ਪੈਂਦਾ ਹੁੰਦਾ। ਜਦੋਂ ਜਿਹਨੂੰ ਇਹ ਲੱਗ ਜਾਵੇ ਨਾ ਕਿ ਮੇਰੇ ਤੋਂ ਇਹ ਗਲਤ ਹੋ ਗਿਆ, ਦੇਖੋ ਪ੍ਰਮਾਤਮਾ ਨੇ ਸਾਡੇ ਅੰਦਰ ਜਿਹੜੀ ਆਤਮਾ ਰੱਖੀ ਹੈ ਨਾ, ਉਹ ਇੱਕ ਐਸਾ ਪੈਰਾਮੀਟਰ ਹੈ, ਸਾਨੂੰ ਦੂਜੇ ਦੀ ਲੋੜ ਨਹੀਂ ਪੈਂਦੀ। ਅਸੀਂ ਕੋਈ ਚੰਗਾ ਕੰਮ ਕਰੀਏ, ਸੰਸਾਰ ਉਹਨੂੰ ਚੰਗਾ ਮੰਨੇ ਨਾ ਮੰਨੇ, ਪਰ ਸਾਡੀ ਆਤਮਾ ਦੀ ਆਵਾਜ਼ ਹੁੰਦੀ ਹੈ ਕਿ ਇਹ ਚੰਗਾ ਕੀਤਾ। ਕੋਈ ਨਹੀਂ, ਅੱਜ ਇਹ ਲੋਕਾਂ ਨੂੰ ਸਮਝ ਨਹੀਂ, ਆਪੇ ਸਮਝਣਗੇ। ਅਸੀਂ ਮਾੜਾ ਕੰਮ ਕਰੀਏ ਤੇ ਸਾਡੇ ਜਿਹੜੇ ਪਿਛਲੱਗ ਲੋਕ ਜਾਂ ਕਹਿ ਲਓ ਜਾਂ ਜਿਹੜੇ ਦੱਲੇ ਕਿਸਮ ਦੇ ਲੋਕ ਹੁੰਦੇ ਨੇ, ਉਹ ਤੁਹਾਨੂੰ ਕਹਿਣ ਨਹੀਂ ਜੀ ਬਹੁਤ ਵਧੀਆ ਹੋ ਗਿਆ, ਪਰ ਆਤਮਾ ਨਹੀਂ ਕਦੇ ਮੰਨਦੀ ਹੁੰਦੀ ਇਸ ਗੱਲ ਨੂੰ। ਕਿਸੇ ਦੇ ਕਹਿਆਂ ਮਾਫੀਆਂ ਮੰਗਣੀਆਂ, ਕਿਸੇ ਦੇ ਕਹਿਆਂ ਮਤਲਬ ਇਹ ਚੀਜ਼ਾਂ, ਮਤਲਬ ਇਹ ਪਰਮਾਤਮਾ, ਇਹ ਪਰਮੇਸ਼ਰ ਕੋਈ ਹਸਤੀ ਹੈ, ਉਹ ਕੋਈ ਮਤਲਬ ਇਹ ਕੋਈ ਆਮ ਮਨੁੱਖ ਥੋੜ੍ਹੀ ਹੈ ਕਿ ਜਿਹਨੂੰ ਤੁਸੀਂ ਭਰਮਾ ਲਓਗੇ। ਉਹ ਜ਼ਰੇ ਜ਼ਰੇ ਦੇ ਵਿੱਚ ਵਿਆਪਕ ਇੱਕ ਇੱਕ ਬੰਦੇ ਦੇ ਅੰਤਸ਼ਕਰਨ ਨੂੰ ਪੜ੍ਹ ਰਿਹਾ ਹੈ ਜੀ। ਕੋਈ ਜਲ ਦੇ ਵਿੱਚ ਹੈ, ਕੋਈ ਥਲ ਦੇ ਵਿੱਚ ਹੈ, ਕੋਈ ਆਕਾਸ਼ ਦੇ ਵਿੱਚ ਹੈ, ਜਿੱਥੇ ਜਿੱਥੇ ਉਹਨੇ ਸ੍ਰਿਸ਼ਟੀ ਜਿਹੜੀ ਹੈ ਪੈਦਾ ਕੀਤੀ ਹੈ। ਇਸ ਕਰਕੇ ਜਿੱਦਣ ਪ੍ਰਮਾਤਮਾ ਨੂੰ ਕੋਈ ਭਾ ਜਾਵੇ ਨਾ, ਜਿੱਦਣ ਪ੍ਰਮਾਤਮਾ ਨੂੰ ਸਹੀ ਮਾਇਨਿਆਂ 'ਚ ਕੋਈ ਮਾਫੀ ਮੰਗ ਲਵੇ ਤੇ ਪ੍ਰਮਾਤਮਾ ਨੂੰ ਭਾ ਜਾਵੇ, ਸੰਸਾਰ ਤਾਂ ਆਪ ਹੀ ਸਵੀਕਾਰ ਕਰ ਲੈਂਦਾ।
15 ਤੋਂ ਲੈ ਕੇ ਜੇ ਆਪਾਂ ਹੁਣ ਦੀ ਗੱਲ ਕਰੀਏ 24 ਤੱਕ, ਤਕਰੀਬਨ 9 ਸਾਲ ਦਾ ਸਫ਼ਰ ਹੋ ਗਿਆ ਗੁਰੂ ਸਾਹਿਬ ਦੀਆਂ ਬੇਅਦਬੀਆਂ ਨੂੰ, ਕੋਟਕਪੂਰੇ ਡਾਂਗ ਸੋਟਾ ਚੱਲੇ ਨੂੰ, ਬਹਿਬਲ ਗੋਲੀ ਕਾਂਡ ਹੋਏ ਨੂੰ, ਉਹ ਤੋਂ ਪਹਿਲੋਂ ਸਰਸੇ ਸਾਹਿਬ ਦਾ ਸੁਆਂਗ, ਸਿੰਘ ਸਾਹਿਬਾਨਾਂ ਦੀ ਮਾਫੀ, ਇਹ ਸਾਰਾ ਕੁਝ ਜ਼ਿਕਰ ਹੋਣ ਡਿਆ। ਇੱਥੋਂ ਤੱਕ ਇਜ਼ਹਾਰ ਆਲਮ ਦਾ ਵੀ ਜ਼ਿਕਰ ਹੋਇਆ, ਦੂਜੇ ਪਾਸੇ ਸੁਮੇਧ ਸੈਣੀ ਦਾ ਵੀ ਜ਼ਿਕਰ ਹੋਇਆ ਉਸ ਮਾਫੀਨਾਮੇ ਦੇ ਵਿੱਚ।
ਮੈਂ ਨਾ ਜਦੋਂ ਅਕਸਰ ਤੁਸੀਂ ਦੇਖਿਆ ਹੋਊਗਾ, ਜਦੋਂ ਆਪਾਂ ਖਾਸ ਕਰਕੇ ਬਰਗਾੜੀ ਦੀ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਇਹ ਗੱਲਾਂ ਕਰਦੇ ਹਾਂ, ਤਾਂ ਜਿਹੜੇ ਅੱਜ ਵੀ ਲੋਕ ਇਹਨਾਂ ਦੇ ਟੁਕੜਿਆਂ ਤੇ ਪਲਣ ਵਾਲੇ ਮੁਲਾਜ਼ਮ ਟਾਈਪ ਲੋਕ ਹੀ ਨੇ, ਹੁਣ ਕੋਈ ਅਖਲਾਕੀ ਲੋਕ ਤਾਂ ਹੈ ਨਹੀਂ ਇਹਨਾਂ ਦੇ ਨਾਲ, ਇੱਕ ਸਵਾਲ ਖੜ੍ਹਾ ਕਰਦੇ ਨੇ ਜੀ, ਦੇਖੋ ਇਹ ਕਾਂਗਰਸ ਨੂੰ ਨਹੀਂ ਕਹਿੰਦੇ, ਇਹ ਫਲਾਣੇ ਨੂੰ ਨਹੀਂ ਕਹਿੰਦੇ, ਇਹ ਜਿੰਨਾ ਮਤਲਬ ਫਿਰ ਉਹ ਐਗਜ਼ਾਮਪਲ ਦਿੰਦੇ ਨੇ 1984 ਦੀ।